ਦੇਖੋ ਆਪਰੇਸ਼ਨ ਆਪਰੇਸ਼ਨ ਪ੍ਰਹਾਰ 2 ਦਜੇ ਡੇ 2 ਹੈਗਾ ਤੇ ਮਨਜੋਗ ਬੀਜਪੀ ਪੰਜਾਬ ਦੇ ਕਲੀਅਰ ਡਾਇਰੈਕਸ਼ਨਸ ਨੇ ਗੈਂਗਸਟਰਸ ਉਹਨਾਂ ਦੇ ਐਸੋਸੀਏਟਸ ਇਹ ਜਿਹੜੇ ਵਾਂਟਡ ਕ੍ਰਿਮੀਨਲਸ ਨੇ ਉਹਨਾਂ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਕਿ ਕੱਲ ਅਸੀਂ 52 ਦੇ ਲਾਗੇ ਵਾਂਟਡ ਕ੍ਰਿਮੀਨਲਸ ਅਰੈਸਟ ਕੀਤੇ ਸੀ ਜਿਹੜੇ ਕਿ ਲੁੱਟਾਂ ਖੋਹਾਂ ਡਕੈਤੀਆਂ 'ਚ ਕਤਲ ਇਰਾਦਾ ਕਤਲ 'ਚ ਲੋਡੀਦੇ ਸੀਗੇ ਤੇ ਅੱਜ ਅਸੀਂ ਸਵੇਰ ਤੋਂ ਸਾਡੀ ਪਾਰਟੀਆਂ 5 ਵਜੇ ਤੋਂ ਦੁਬਾਰੇ ਬਾਹਰ ਸੀਗੀਆਂ ਤੇ 25 ਤੋਂ 30 ਜਾਣੇ ਅੱਜ ਵੀ ਅਸੀਂ ਅਰੈਸਟ ਕਰ ਚੁੱਕੇ ਹਾਂ ਉਸ ਤੋਂ ਇਲਾਵਾ ਜਿਵੇਂ ਕੱਲ ਅਸੀਂ ਇੰਟਰ ਸਟੇਟ ਤੇ ਇੰਟਰ ਡਿਸਟ੍ਰਿਕਟ ਮਾਕਾਬੰਦੀ ਕੀਤੀ ਸੀ ਅੱਜ ਅਸੀਂ ਬੱਸ ਸਟੈਂਡਸ ਤੇ ਕੋਆਰਡੀਨੇਟ ਸਰਚ ਆਪਰੇਸ਼ਨ ਕਰਾ ਰਹੇ ਹਾਂ ਤੇ ਇਸ ਤੋਂ ਬਾਅਦ ਦੁਬਾਰੇ ਅਸੀਂ ਉਹਨਾਂ ਪੀਜੀਆਂ ਦੀ ਸਰਚ ਕਰਾਵਾਂਗੇ ਜਿੱਥੇ ਬਿਨਾਂ ਵੈਰੀਫਿਕੇਸ਼ਨ ਤੋਂ ਟੈਨੈਂਟਸ ਨੂੰ ਕਮਰੇ ਦਿੱਤੇ ਜਾਂਦੇ ਆ ਤੇ ਮਨਜੋਗ ਡੀਜੀਪੀ ਪੰਜਾਬ ਦੇ ਗਾਈਡਲਾਈਨਸ ਮੁਤਾਬਕ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਆ ਜੀ ਕ੍ਰਿਮੀਨਲਸ ਦੇ ਤੇ ਕੈਂਸਰਸ ਦੇ ਖਿਲਾਫ ਤੇ ਪਟਿਆਲਾ ਪੁਲਿਸ ਪਹਿਲਾਂ ਵੀ ਸਰਗਰਮੀ ਨਾਲ ਕਾਰਵਾਈ ਕਰਦੀ ਰਹੀ ਹੈ ਤੇ ਅੱਗੇ ਵੀ ਕਾਰਵਾਈ ਜਾਰੀ ਰਹੂਗੀ ਚਲੋ ਹੁਣ ਅੱਜ ਦੇ ਵਿੱਚ ਕੋਈ ਸਾਹਮਣੇ ਆਇਆ ਨਹੀਂ ਕਿਉਂਕਿ ਲੱਗਾ ਤਾਂ ਮੇਰੇ ਬਹੁਤ ਬਾਰੇ ਜਾ ਦੇ ਦੇਖੋ ਜੀ ਬੱਸ ਸਟੈਂਡਸ ਦੀ ਚੈਕਿੰਗ ਦਾ ਬੇਸਿਕਲੀ ਇਹ ਮਕਸਦ ਹੈ ਕਿ ਪਟਿਆਲਾ ਬੱਸ ਸਟੈਂਡ ਕਾਫੀ ਵੱਡਾ ਬੱਸ ਸਟੈਂਡ ਹੈ ਤੇ ਨਾਰਥ ਇੰਡੀਆ ਤੋਂ ਸਾਰੇ ਪ੍ਰਕਾਰ ਦੇ ਪੈਸੇਂਜਰਸ ਦੀ ਇੱਥੇ ਮੂਵਮੈਂਟ ਹੁੰਦੀ ਹੈ ਸੋ ਇਹ ਹਾਈ ਇੰਪੈਕਟ ਐਂਡ ਵਿਜ਼ੀਬਲ ਆਪਰੇਸ਼ਨ ਹੁੰਦਾ ਬੇਸਿਕਲੀ ਉਸ ਤੋਂ ਇਲਾਵਾ ਜਿਹੜੀ ਵੌਂਟਡ ਕ੍ਰਿਮੀਨਲਸ ਦੇ ਖਿਲਾਫ ਕਾਰਵਾਈ ਹੈ ਉਹ ਅਸੀਂ ਬੜੀ ਪਿੰਪੁਆਇੰਟਡ ਕਰਦੇ ਹਾਂ ਰੇਡ ਪਾਰਟੀਆਂ ਪਹਿਲਾਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਡਿਵੈਲਪ ਕਰਕੇ ਉਸ ਤੋਂ ਬਾਅਦ ਨਿਕਲਦੀ ਹੈ ਤਾਂਕਿ ਕੋਈ ਵੀ ਰੇਡ ਜਿਹੜੀ ਉਹ ਖਾਲੀ ਨਾ ਆਵੇ ਸਰ ਕੋਈ ਜਮ ਵਗੈਰਾ ਤੇ ਵੀ ਕੇਕਿੰਗ ਕਰਨ ਨੂੰ ਹਾਂਜੀ ਕਰਾਂਗੇ ਸਰ ਫੋਰਸ ਵਗੈਰਾ ਦੇਖੋ ਕੱਲ तकरीबन 1500 ਤੋਂ ਵੱਧ ਮੁਲਾਜ਼ਮ ਸੀਗੇ ਇੱਜ ਵੀ ਤਕਰੀਬਨ 100 ਹੀ ਗਿਣਤੀ ਚੀ ਮਲਾਜ਼ਮ ਨੇ ਆਪਰੇਸ਼ਨ ਆਤੇ ਹੈ। ਜੋ ਲੱਗ ਰਿਹਾ ਹੈ ਕਿ ਕੋਈ ਕਾਮਯਾਬੀ ਲੱਗਦੀ ਹੈ ਕਿ ਅਵੇਰਨੈਸ ਲੱਗਦਾ ਕਿ ਪੂਰੇ ਸ਼ਹਿਰ ਵਿੱਚ। ਹਾਂਜੀ ਬਿਲਕੁਲ ਜੀ। ਕ੍ਰਿਮੀਨਲਸ ਦੀ ਅਰੈਸਟੇ ਕਾਫੀ ਵੱਡੀ ਕਾਮਯਾਬੀ ਹੈ। 75 ਤੋਂ ਜ਼ਿਆਦਾ ਵੌਂਟਡ ਕ੍ਰਿਮੀਨਲ ਅਰੈਸਟ ਹੋਏ। ਸਾਨੂੰ ਵੈਪਨਸ ਵੀ ਬਰਾਮਦ ਹੋਏ ਆ, ਕਾਉਂਟਰਾਬੈਂਡ ਡਰੱਗਸ ਵੀ ਬਰਾਮਦ ਹੋਏ ਆ। ਸੋ ਇਹ ਕਾਰਵਾਈ ਅੱਗੇ ਵੀ ਬੜੀ ਸਖਤਾਈ ਨਾਲ ਜਾਰੀ ਰਹੇਗੀ। ਸਰ ਵਿਲੇਜਸ ਵਗੈਰਾ ਚੋ ਜਾ ਕੇ ਚੈਕਿੰਗ ਵਗੈਰਾ ਹਾਂਜੀ ਕਰਾਂ।